ਰਵਨੀਤ ਬਿੱਟੂ ਔਰ ਹਰਦੀਪ ਪੁਰੀ ਜਿਹੜੇ ਨੇ, ਇਸ ਵਾਰ ਫਿਰ ਤੋਂ ਸ਼ਾਮਲ ਹੋ ਰਹੇ ਨੇ, ਕੀ ਉਮੀਦ ਹੈ ਨਾ?
ਅ, ਸਭ ਤੋਂ ਪਹਿਲਾਂ ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕਬਾਦ। ਮੈਨੂੰ ਉਮੀਦ ਆ ਕਿ ਪੰਜਾਬ ਦਾ ਜਿਹੜਾ ਆਰਡੀਐਫ ਦਾ ਪੈਸਾ ਰੁਕਿਆ ਪਿਆ ਹੈਗਾ, ਜੋ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਪਿਆ, ਜੋ ਕੇਂਦਰ ਸਰਕਾਰ ਪੰਜਾਬ ਦਾ ਪੰਜਾਬ ਨਾਲ ਵਿਤਕਰਾ ਕਰ ਰਹੀ, ਉਹ ਬੰਦ ਹੋਊਗਾ ਔਰ ਸਾਡੇ ਪੈਸੇ ਸਾਨੂੰ ਮਿਲਣਗੇ, ਕਿਉਂਕਿ ਸਾਨੂੰ ਆਸ ਆ ਕਿ ਦੋਨੇ ਪੰਜਾਬ ਤੋਂ ਨੇਗੇ ਔਰ ਦੋਨੇ ਪੰਜਾਬ ਦੀ ਹਮਾਇਤ ਕਰਨਗੇ।
ਪਰ ਚੀਮਾ ਸਾਹਿਬ, ਤੁਸੀਂ ਇਸ ਪੈਟਰਨ ਨੂੰ ਕਿਵੇਂ ਦੇਖਦੇ ਹੋ ਕਿ ਲੁਧਿਆਣਾ ਦੀ ਜਨਤਾ ਨੇ ਨਕਾਰਤਾ ਰਵਨੀਤ ਬਿੱਟੂ ਨੂੰ, ਬਿਲਕੁਲ ਉਹਨਾਂ ਨੂੰ ਹਰਾ ਕੇ ਭੇਜਿਆ, ਪਰ ਉਹ ਕੈਬਨਿਟ 'ਚ ਸ਼ਾਮਲ ਹੋਣ ਜਾ ਰਹੇ ਨੇ?
ਦੇਖੋ, ਮੈਂ ਸਮਝਦਾ ਲੋਕਾਂ ਦੇ ਮੈਂਡੇਟ ਦਾ, ਲੋਕਾਂ ਦੇ ਮਤ ਦਾ ਪਾਰਟੀ ਨੂੰ ਸਨਮਾਨ ਕਰਨਾ ਚਾਹੀਦਾ ਸੀਗਾ। ਉਹਨਾਂ ਨੂੰ ਸਨਮਾਨ ਪਹਿਲਾਂ ਉਹਨਾਂ ਨੂੰ ਜੇ ਬਣਾਉਣਾ ਹੀ ਸੀਗਾ ਤਾਂ ਕਿਸੇ ਰਾਜ ਦਾ ਰਾਜ ਸਭਾ ਮੈਂਬਰ ਬਣਾ ਕੇ ਬਣਾ ਲੈਂਦੇ, ਪਰ ਲੇਕਿਨ ਫਿਲਹਾਲ ਮੈਂ ਸਮਝਦਾ ਲੁਧਿਆਣੇ ਦੇ ਵੋਟਰਾਂ ਦਾ ਭਾਰਤੀ ਜਨਤਾ ਪਾਰਟੀ ਨੇ ਅਪਮਾਨ ਕੀਤਾ, ਪਰ ਫਿਰ ਵੀ ਉਹ ਪੰਜਾਬ ਤੋਂ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਸਰਦਾਰ ਰੁਪਿੰਦਰ ਸਿੰਘ ਹੈਪੀ ਜੀ, ਜਿਹੜੇ ਕਿ ਬੱਸੀ ਪਠਾਣਾ ਹਲਕੇ ਤੋਂ ਐਮਐਲਏ ਨੇ ਔਰ ਆਮ ਆਦਮੀ ਪਾਰਟੀ ਦੀ ਉੱਥੇ ਨੁਮਾਇੰਦਗੀ ਕਰਦੇ ਨੇਗੇ। ਪੰਜਾਬ ਦੇ ਅੰਦਰ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਜਿਹੜੇ ਬੱਚੇ ਪੜ੍ਹਦੇ ਨੇਗੇ, ਐਸਸੀ ਐਸਟੀ ਬੱਚੇ ਪੜ੍ਹਦੇ ਨੇਗੇ, ਉਹਨਾਂ ਦੇ ਲਈ ਇੱਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਆ, ਉਹ ਪੰਜਾਬ 'ਚ ਕੰਮ ਕਰਦੀ ਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਆ, ਉਹ ਪੰਜਾਬ 'ਚ ਕੰਮ ਕਰਦੀ ਆ। ਪਿਛਲੀ ਸਰਕਾਰ ਦੇ ਸਮੇਂ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ, ਜਦੋਂ ਅਸੀਂ ਪੰਜਾਬ ਦੇ ਅੰਦਰ ਆਪੋਜੀਸ਼ਨ ਦੀ ਭੂਮਿਕਾ ਨਿਭਾਉਂਦੇ ਸੀ, ਉਸ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦਾ ਰਾਜ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ। ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ, ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਸੀ। ਉਸ ਸਮੇਂ ਹਰੇਕ ਸਾਲ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ, ਪੰਜਾਬ ਦੇ ਐਸਸੀ ਸਟੂਡੈਂਟ ਦਾ ਸਕਾਲਰਸ਼ਿਪ ਕਦੇ ਕੋਈ ਬਹਾਨਾ ਲਾ ਕੇ, ਕਦੇ ਕਿਸੇ ਘਪਲੇ ਦਾ ਸ਼ਿਕਾਰ ਹੋ ਕੇ, ਕਦੇ ਆਡਿਟ ਦਾ ਬਹਾਨਾ ਲਾ ਕੇ ਉਹ ਹਮੇਸ਼ਾ ਹੀ ਰੋਕਿਆ ਰੱਖਿਆ, ਰੋਕ ਕੇ ਰੱਖਿਆ ਜਾਂਦਾ ਰਿਹਾ ਔਰ ਲਗਾਤਾਰ ਕਿਸੇ ਵੀ ਸਾਲ ਦੇ ਵਿੱਚ ਕਿਸੇ ਵੀ ਸਾਲ ਦੇ ਵਿੱਚ ਟਾਈਮ ਸਿਰ ਦੇ ਉੱਤੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਕਾਲਰਸ਼ਿਪ ਨਹੀਂ ਮਿਲਿਆ। ਇਹ ਪੰਜਾਬ ਜਾਣਦਾ, ਪੰਜਾਬ ਦੇ ਬੱਚੇ ਜਾਣਦੇ ਨੇ। ਬਹੁਤ ਸਾਰੀਆਂ ਡਿਗਰੀਆਂ ਬਹੁਤ ਸਾਰੀਆਂ ਡਿਗਰੀਆਂ ਜਿਹੜੇ ਬੱਚੇ ਪਾਸ ਕਰ ਜਾਂਦੇ ਸੀਗੇ, ਉਹਨਾਂ ਦੇ ਰੋਕ ਲਈਆਂ ਜਾਂਦੀਆਂ ਸੀ। ਕਿਉਂ ਰੋਕੀਆਂ ਜਾਂਦੀਆਂ ਸੀ? ਕਿਉਂਕਿ ਜਿਹੜਾ ਸਕਾਲਰਸ਼ਿਪ ਸੀਗਾ, ਉਹ ਸਮੇਂ ਸਿਰ ਪੇ ਨਹੀਂ ਹੁੰਦਾ ਸੀਗਾ ਔਰ ਬੱਚੇ ਫੀਸ ਅਦਾ ਨਹੀਂ ਕਰ ਸਕਦੇ ਸੀਗੇ। ਪਰ ਬੱਚਿਆਂ ਦੀ ਪੜ੍ਹਾਈ ਜਿਹੜੀ ਸੀਗੀ, ਦਲਿਤ ਬੱਚਿਆਂ ਨਾਲ ਕਿੱਡਾ ਵੱਡਾ ਖਿਲਵਾੜ ਹੋਇਆ ਕਿ ਉਹਨਾਂ ਨੂੰ ਡਿਗਰੀਆਂ ਰੋਕੀਆਂ ਗਈਆਂ।
ਉਹ ਆਪਣੀ ਪੜ੍ਹਾਈ ਅੱਧ ਵਾਟੇ ਛੱਡ ਕੇ ਚਲੇ ਗਏ। ਇਹ ਅਨਿਆਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਸਮੇਂ ਹੋਇਆ ਔਰ ਕੇਂਦਰ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਤੇ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਹੋਇਆ, ਕਿਉਂਕਿ ਸੱਠ ਚਾਲੀ ਦੇ ਰੇਸ਼ੋ ਦੇ ਨਾਲ ਚੱਲਦੀ ਸਕੀਮ ਆ। ਇਹ ਸਕੀਮ ਜਿਹੜੀ ਹੈ, ਸੱਠ ਪਰਸੈਂਟ ਕੇਂਦਰ ਸਰਕਾਰ ਹਿੱਸਾ ਪਾਉਂਦੀ ਆ ਔਰ ਚਾਲੀ ਪਰਸੈਂਟ ਜਿਹੜਾ ਉਹ ਪੰਜਾਬ ਸਰਕਾਰ ਹਿੱਸਾ ਪਾਉਂਦੀ ਆ। ਪਰ ਲੇਕਿਨ ਅਫਸੋਸ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਔਰ ਸੈਂਟਰ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ, ਉਸ ਸਮੇਂ ਕਿਸੇ ਵੀ ਸਰਕਾਰ ਨੇ ਸਕੀਮ ਨੂੰ ਅੱਛੇ ਤਰੀਕੇ ਦੇ ਨਾਲ ਲਾਗੂ ਨਹੀਂ ਕੀਤਾ ਔਰ ਬਹੁਤ ਸਾਰੇ ਪੰਜਾਬ ਦੇ ਦਲਿਤ ਬੱਚਿਆਂ ਦੇ ਨਾਲ ਧੋਖਾ ਹੋਇਆ, ਖਿਲਵਾੜ ਹੋਇਆ। ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ ਕਿ ਸਿੱਖਿਆ ਸਭ ਦਾ ਅਧਿਕਾਰ ਆ, ਐਜੂਕੇਸ਼ਨ ਸਭ ਦਾ ਅਧਿਕਾਰ ਆ, ਸਭ ਨੂੰ ਪੜ੍ਹਨ ਦਾ ਰਾਈਟ ਆ, ਹੱਕ ਆ, ਉਸ ਹੱਕ ਦੇ ਉੱਤੋਂ ਮੈਂ ਸਮਝਦਾ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਦਲਿਤਾਂ ਦਲਿਤ ਬੱਚਿਆਂ ਨੂੰ ਵਾਂਝੇ ਰੱਖਿਆ ਗਿਆ। ਉਹਨਾਂ ਤੋਂ ਐਜੂਕੇਸ਼ਨ ਖੋਹਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹਨਾਂ ਤੋਂ ਸਿੱਖਿਆ ਖੋਹਣ ਦਾ ਕੰਮ ਅਕਾਲੀ ਦਲ ਭਾਰਤ ਬੀਜੇਪੀ ਨੇ ਕੀਤਾ। ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ ਅਹੁਦਾ ਸੰਭਾਲਿਆ ਔਰ ਉਸ ਤੋਂ ਬਾਅਦ ਇਹ ਸਕੀਮ ਜਿਹੜੀ ਆ ਬੜੇ ਅੱਛੇ ਤਰੀਕੇ ਦੇ ਨਾਲ ਪੰਜਾਬ ਚੱਲ ਰਹੀ ਆ। ਵੀਹ ਸੌ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ, ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਪਹਿਲੇ ਸਾਲ ਹੀ ਪਹਿਲੇ ਸਾਲ ਹੀ ਪੰਜਾਬ ਦੇ ਅੰਦਰ ਇਸ ਸਕੀਮ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਲਾਗੂ ਕੀਤਾ ਗਿਆ। ਇਸ ਸਕੀਮ ਦਾ ਫਾਇਦਾ ਪੰਜਾਬ ਦੇ ਦਲਿਤ ਬੱਚਿਆਂ ਨੇ, ਪੰਜਾਬ ਦੇ ਸ਼ਡਿਊਲ ਕਾਸਟ ਬੱਚਿਆਂ ਨੇ ਉਠਾਇਆ। ਅੱਜ ਉਹ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇਗੇ। ਔਰ ਜਿਹੜਾ ਪੁਰਾਣਾ, ਜੇ ਮੈਂ ਥੋੜਾ ਪਿੱਛੇ ਜਾਵਾਂ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਸੀਗੇ, ਉਹ ਅੱਧ ਬਾਟੇ ਇਹ ਸਕੀਮ ਦਾ ਫਾਇਦਾ ਨਾ ਮਿਲਣ ਦੇ ਕਰਕੇ ਆਪਣੀ ਪੜ੍ਹਾਈ ਛੱਡ ਚੁੱਕੇ ਸੀਗੇ। ਅਸੀਂ ਵੀਹ ਸੌ ਤੇਈ ਚੌਵੀ ਦੇ ਵਿੱਚ ਵੀਹ ਸੌ ਤੇਈ ਚੌਵੀ ਦੇ ਵਿੱਚ ਜਿਹੜੇ ਪੁਰਾਣੇ ਪੈਸੇ ਰੋਕੇ ਹੋਏ ਸੀਗੇ, ਪੁਰਾਣੀ ਸਰਕਾਰ ਦੇ, ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਪੈਸੇ ਰੋਕੇ ਗਏ ਸੀ, ਤਿੰਨ ਸੌ ਛਿਆਹਠ ਕਰੋੜ ਰੁਪਏ, ਤਿੰਨ ਸੌ ਛਿਆਹਠ ਕਰੋੜ ਰੁਪਇਆ, ਉਹਦਾ ਅਸੀਂ ਦੋ ਕਿਸ਼ਤਾਂ ਦੇ ਵਿੱਚ ਇੱਕ ਸੌ ਤਿਰਾਸੀ ਕਰੋੜ ਤੇ ਇੱਕ ਸੌ ਇਕਿਆਸੀ ਕਰੋੜ ਇਹ ਜਿਹੜਾ ਹੈਗਾ ਪੈਸੇ ਕਰਕੇ ਅਸੀਂ ਅਗਸਤ ਦੇ ਵਿੱਚ, ਅਗਸਤ ਵੀਹ ਸੌ ਤੇਈ ਚ ਰਿਲੀਜ਼ ਕੀਤੇ ਨੇਗੇ। ਦੋ ਕਿਸ਼ਤਾਂ ਦੇ ਅੰਦਰ ਅਸੀਂ ਇਹ ਪੈਸਾ ਜਿਹੜਾ ਉਹ ਪੰਜਾਬ ਦੇ ਸ਼ਡਿਊਲ ਕਾਸਟ ਵਿਦਿਆਰਥੀਆਂ ਦਾ ਰਿਲੀਜ਼ ਕੀਤਾ ਔਰ ਮੈਂ ਸਮਝਦਾ ਇਹਦਾ ਬਹੁਤ ਵੱਡਾ ਫਾਇਦਾ ਪੰਜਾਬ ਦੇ ਵਿਦਿਆਰਥੀਆਂ ਨੂੰ ਮਿਲਿਆ। ਇਹ ਇੱਕ ਬਹੁਤ ਮੈਂ ਸਮਝਦਾ ਸਕੀਮ ਦਾ ਲਾਹਾ ਸਾਡੇ ਵਿਦਿਆਰਥੀਆਂ ਨੂੰ ਮਿਲਿਆ। ਜੇ ਮੈਂ ਸਕੀਮ ਦੇ ਪਿਛੋਕੜ ਜਾਵਾਂ, ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਇੱਕੀ ਦੀ ਗੱਲ ਕਰੀਏ, ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਇੱਕੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ ਇੱਕ ਲੱਖ ਛਿਹੱਤਰ ਹਜ਼ਾਰ ਚਾਰ ਸੌ ਬਿਆਸੀ ਇੱਕ ਲੱਖ ਛਿਹੱਤਰ ਹਜ਼ਾਰ ਚਾਰ ਸੌ ਬਿਆਸੀ ਵਿਦਿਆਰਥੀਆਂ ਨੇ ਇਸ ਸਕੀਮ ਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਵਾਇਆ, ਆਪਣੀ ਐਡਮਿਸ਼ਨ ਲਈ। ਔਰ ਦੂਸਰੇ ਸਾਲ ਇੱਕੀ ਬਾਈ ਚ ਸਿਰਫ ਇੱਕ ਲੱਖ ਪਚਾਨਵੇਂ ਹਜ਼ਾਰ। ਇਹ ਡਿਕਲਾਈਨ ਕਿਉਂ ਹੋਇਆ? ਔਰ ਉਸ ਤੋਂ ਪਹਿਲਾਂ ਢਾਈ ਲੱਖ ਸੀਗਾ।
ਵੀਹ ਸੌ ਵੀਹ ਤੋਂ ਪਹਿਲਾਂ ਢਾਈ ਲੱਖ ਦੀ ਸੰਖਿਆ ਗਈ। ਇਹ ਡਿਕਲਾਈਨ ਕਿਉਂ ਹੋਇਆ? ਕਿਉਂਕਿ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਬੱਚਿਆਂ ਦਾ ਸਕਾਲਰਸ਼ਿਪ ਦਾ ਪੈਸਾ ਸਮੇਂ ਸਿਰ ਰਿਲੀਜ਼ ਨਹੀਂ ਕੀਤਾ।
Subscribe to One India channel and never miss an update.